ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਏ, ਜਿੱਥੇ 29 ਮਾਰਚ ਥਾਣਾ ਸਦਰ ਗੁਰਦਾਸਪੁਰ ਦੇ ਅਧੀਨ ਪੈਂਦੀ ਹਯਾਤ ਨਗਰ ਕਲੋਨੀ ਵਿਖੇ ਚੋਰਾਂ ਨੇ ਇੱਕ ਘਰ 'ਚ ਵੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਏ। ਚੋਰ ਇਸ ਘਰ ਦੇ ਤਾਲੇ ਤੋੜ ਕੇ 20 ਤੋਲੇ ਤੋਂ ਵੱਧ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ 30,000 ਰੁਪਏ ਤੋਂ ਵੱਧ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਜਾਣਕਾਰੀ ਦਿੰਦਿਆਂ ਚੋਰੀ ਦਾ ਸ਼ਿਕਾਰ ਹੋਏ ਪਰਿਵਾਰ ਦੀ ਔਰਤ ਪਰਮਜੀਤ ਕੌਰ ਪਤਨੀ ਸੁਖਦੇਵ ਸਿੰਘ ਨੇ ਦੱਸਿਆ ਹੈ ਕਿ ਉਹ ਹਯਾਤ ਨਗਰ ਕਲੋਨੀ ਦੇ ਵਿੱਚ ਕਈ ਸਾਲਾਂ ਤੋਂ ਰਹਿੰਦੇ ਨੇ। ਬੀਤੀ ਦੁਪਹਿਰ 3:30 ਵਜੇ ਤੋਂ ਬਾਅਦ ਉਹ ਆਪਣੀ ਭੈਣ ਨੂੰ ਮਿਲਣ ਨਜ਼ਦੀਕੀ ਪਿੰਡ ਦੇ ਵਿੱਚ ਗਏ। ਸਵੇਰੇ 8:30 ਵਜੇ ਦੇ ਕਰੀਬ ਜਦੋਂ ਵਾਪਸ ਪਰਤੇ ਤਾਂ ਉਹਨਾਂ ਦੇ ਘਰ ਦੇ ਗੇਟ ਤੇ ਤਾਲੇ ਟੁੱਟੇ ਹੋਏ ਸਨ, ਪਰ ਜਦੋਂ ਅੰਦਰ ਆ ਕੇ ਘਰ ਦੇ ਹਾਲਾਤ ਦੇਖੇ ਤਾਂ ਸਾਰੇ ਹੈਰਾਨ ਹੋ ਗਏ।
ਗਏ ਸੀ 3:30 ਵਜੇ, ਤੁਸੀਂ ਲਾ ਲਓ ਕਿ ਇੱਥੋਂ ਦੁਪਹਿਰ ਹੀ ਗਏ ਆ। ਬਾਹਰ ਵਾਲੀ ਲਾਈਟ ਜਗਾ ਕੇ, ਜਿੰਦਰਾ ਮਾਰ ਕੇ ਫੇਰ ਗਏ ਆ। ਉੱਥੇ ਮੇਰੀ ਭੈਣ ਆ ਡੇਢ ਗਵਾਰਾਂ ਦੇ ਲਾਗੇ, ਉੱਥੇ ਹੀ ਰਾਤ ਰਹੇ ਆ। ਸਵੇਰੇ ਅਸੀਂ 8:30 ਵਜੇ, 8:45 ਵਜੇ ਆਪਣੇ ਘਰ ਆਏ। ਜਦੋਂ ਅਸੀਂ ਆਏ ਆ, ਸਾਡਾ ਦਰਵਾਜ਼ਾ ਜਿਹੜਾ ਬਾਹਰ ਵਾਲਾ ਉਹ ਖੁੱਲ੍ਹਾ, ਇੱਕ ਗੇਟ ਬੰਦ ਸੀ, ਇੱਕ ਖੁੱਲ੍ਹਾ ਸੀ। ਅੰਦਰ ਆਪਾਂ ਆਏ ਆ, ਮੈਂ ਇਹਦੇ ਪਾਪਾ ਨੂੰ ਆਖਿਆ, ਮੈਂ ਕਿਹਾ ਸਾਡਾ ਲੋਕ ਖੁੱਲ੍ਹਾ, ਕਹਿੰਦੇ ਚੋਰੀ ਹੋ ਗਈ। ਮੈਂ ਕਿਹਾ ਚੋਰੀ ਕਦੀ ਹੋਈ ਨਹੀਂ, 25 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਭਾਜੀ, ਸਾਡੇ ਕਦੇ ਚੋਰੀ ਨਹੀਂ ਹੋਈ। ਜਦੋਂ ਅਸੀਂ ਗਏ ਆਏ ਆ ਉੱਪਰ ਤੇ ਇਹ ਖਲਾਰਾ ਪਿਆ ਹੈ ਇੱਥੇ। ਆਣ ਕੇ ਮੈਂ ਵੇਖਿਆ, ਮੈਂ ਕਿਹਾ ਹਾਏ ਚੋਰੀ ਹੋ ਗਈ, ਚੋਰੀ। ਸਾਡੀ ਕੰਮ ਵਾਲੀ ਉੱਤੇ ਕੋਠੇ ਤੇ ਦੂਜੀ ਮੰਜ਼ਿਲ ਦੇ ਉੱਤੇ ਸੀ, ਉਹਨੇ ਉੱਤੋਂ ਆਵਾਜ਼ ਦਿੱਤੀ, ਕਹਿੰਦੀ ਦੀਦੀ ਤੁਹਾਡਾ ਲੋਕ ਖੁੱਲ੍ਹਾ ਹੀ, ਮੈਂ ਵੀ ਆਈ ਆ ਤੇ ਤੁਹਾਡਾ ਬੜਾ ਖਲਾਰਾ ਪਿਆ ਹੈ। ਜਦੋਂ ਅਸੀਂ ਆਣ ਕੇ ਵੇਖਿਆ ਤੇ ਇੱਥੇ ਕੋਈ ਚੀਜ਼ ਹੀ ਨਾ ਸੋਨੇ ਦੀ, ਉਹਨਾਂ ਇੱਕ ਚੀਜ਼ ਹੀ ਨਹੀਂ ਛੱਡੀ ਕਿ ਚਾਰ ਸੈੱਟ ਹੀ ਵਹੁਟੀ ਦੇ, ਕੁਝ ਨਹੀਂ, ਚੂੜੀਆਂ, ਕੜਾ, ਤਿੰਨ ਚੈਨੀਆਂ, ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ। ਹੋਰ ਕੋਈ ਚੀਜ਼, ਪੈਸੇ ਸਾਰੇ ਪਰਸਾਂ ਚੋਂ ਕੱਢ ਕੇ ਲੈ ਕੇ ਗਏ।
ਕਿੰਨਾ ਕੁ ਸੋਨਾ ਸੀ ਟੋਟਲ?
ਸੋਨਾ ਤੁਸੀਂ ਲਾ ਲਓ ਘੱਟੋ ਘੱਟ ਵੀ 20 ਤੋਲੇ ਸੋਨਾ ਹੋਣਾ ਭਾਜੀ।
ਤੇ ਕੈਸ਼?
ਕੈਸ਼ ਦਾ ਨਾ ਇੱਕ ਪਰਸ ਵਿੱਚ ਹੀ 29,000 ਰੁਪਈਆ, ਬਾਕੀ ਤਾਂ ਸਾਰੇ ਥੋੜੇ ਥੋੜੇ ਵੀ ਲਾ ਲਓ, ਕਿਸੇ 'ਚ 1000 ਹੋਏਗਾ, ਕਿਸੇ ਬਾਹਰ, ਇੱਕ ਪਰਸ 'ਚ 29,000 ਰੁਪਈਆ।
ਇਹ ਸੋਨਾ ਲੜਕੇ ਦੀ ਮੈਰਿਜ ਹੋਈ ਹੈ ਘਰ?
ਹਾਂਜੀ, ਲੜਕੇ ਦੀ।
ਵਹੁਟੀ ਦਾ ਸੋਨਾ ਸੀ?
ਵਹੁਟੀ ਦਾ ਵੀ, ਮੁੰਡੇ ਦਾ ਵੀ ਵਿੱਚ ਹੀ, ਅੱਗੋਂ ਪੋਤੀ ਹੋਈ ਉਹਦਾ ਵੀ ਸਾਰਾ ਸੋਨਾ ਵਿੱਚ, ਉਹਦੇ ਚਾਂਦੀ ਦੇ ਜਿਹੜੇ ਸਮਾਨ ਸੀ ਉਹ ਵੀ ਵਿੱਚ ਪਿਆ, ਉਹ ਵੀ ਲੈ ਗਏ ਸਾਰਾ ਹੀ।
ਪੁਲਿਸ ਨੂੰ ਕੰਪਲੇਂਟ ਕਰਵਾਈ ਹੈ?
ਹਾਂਜੀ, ਕਰਵਾਤੀ ਹੈ।
ਕੋਈ ਸੀਸੀਟੀਵੀ ਲੱਗੇ?
ਸੀਸੀਟੀਵੀ ਹੈ, ਉਹ ਵੇਖਣ ਦੇ ਬੱਚੇ, ਪਤਾ ਨਹੀਂ ਹੁਣ ਉਹਦੇ ਵਿੱਚ ਕਿਹਦੀ ਕਿਹਦੀ ਫੋਟੋ ਆਉਂਦੀ ਤੇ ਕਿਹਦੀ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ?
ਅਸੀਂ ਕੀ ਕਹਿਣਾ ਭਾਜੀ ਹੁਣ, ਉਹ ਤੇ ਉਹ ਅਸੀਂ ਕੋਈ ਕਿਸੇ ਨੂੰ ਜਦੋਂ ਵੇਖਿਆ ਨਹੀਂ, ਆਪਾਂ ਕਿਸੇ ਦਾ ਨਾਂ ਥੋੜਾ ਲੈ ਸਕਦੇ ਹਾਂ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।